ਇੱਕ ਮੁਸਲਮਾਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਦਰਬਾਰ ਵਿੱਚ ਆਉਂਦਾ ਹੈ। ਉਹ ਆ ਕੇ ਸੇਵਾਦਾਰਾਂ ਨੂੰ ਪੁੱਛਦਾ ਹੈ, ਮੀਰੀ ਪੀਰੀ ਦਾ ਮਾਲਕ ਕੌਣ ਹੈ? ਕਹਿੰਦੇ ਭਾਈ ਉਹ ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੈ, ਸ਼ਾਮਾਂ ਨੂੰ ਦੀਵਾਨ ਵਿੱਚ ਆਉਂਦੇ ਨੇ। ਉਹ ਕਹਿੰਦਾ ਦੀਵਾਨ ਕਿੱਥੇ ਲੱਗਦਾ ਹੈ? ਸੇਵਾਦਾਰ ਨੇ ਕਿਹਾ ਉਹ ਫਲਾਨੀ ਜਗ੍ਹਾ ਤੇ। ਉਹ ਮੁਸਲਮਾਨ ਉੱਥੇ ਬਹਿ ਗਿਆ ਇੰਤਜ਼ਾਰ ਵਿੱਚ ਕਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਜਦੋਂ ਪਾਤਸ਼ਾਹ ਦਰਬਾਰ ਚ ਆਏ, ਇਹ ਮੁਸਲਮਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਨਮੁਖ ਖਲੋਇਆ, ਹੱਥ ਜੋੜ ਕੇ ਕਹਿੰਦਾ ਜੀ ਮੈਨੂੰ ਮੇਰੇ ਗੁਰੂ ਫਕੀਰ ਨੇ ਘੱਲਿਆ, ਜਿੱਥੋਂ ਤੱਕ ਉਹਨੂੰ ਰਾਹ ਪਤਾ ਸੀ ਉਹਨੇ ਦੱਸ ਦਿੱਤਾ, ਇਹ ਤੋਂ ਅੱਗੇ ਉਹਨੇ ਜਵਾਬ ਦਿੱਤਾ ਮੇਰੇ ਕੋਲ ਖੁਦਾ ਦੇ ਘਰ ਦਾ ਅੱਗੇ ਰਸਤਾ ਨਹੀਂ, ਜੇ ਖੁਦਾ ਨੂੰ ਮਿਲਣਾ ਜਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲ ਜਾ। ਪਾਤਸ਼ਾਹ ਕਹਿੰਦੇ ਤੂੰ ਕੀ ਚਾਹੁੰਦਾ? ਉਹ ਮੁਸਲਮਾਨ ਅੰਦਰੋਂ ਪ੍ਰੇਮ ਤੇ ਭਗਤੀ ਨਾਲ ਰੱਜਿਆ ਤੇ ਸਾਧ ਸੰਗਤ ਭਗਤਾਂ ਕੀ ਚਾਲ ਨਿਰਾਲੀ, ਚੱਲਣਾ ਨਿਰਾਲੀ, ਭਗਤਾਂ ਕੇਰੀ ਵਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਦਾ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ। ਰੱਬ ਦੇ ਭਗਤਾਂ ਦੀ ਚਾਲ ਤੇ ਢਾਲ ਸੰਸਾਰ ਨਾਲੋਂ ਵੱਖਰੀ। ਉਹ ਫਕੀਰ ਬੋਲਿਆ ਮੁਸਲਮਾਨ, ਕਹਿੰਦਾ ਜੀ ਕੁਝ ਨਹੀਂ ਚਾਹੀਦਾ, ਇੱਕੋ ਚੀਜ਼ ਚਾਹੀਦੀ ਹੈ, ਜਾਨੀ ਕੋ ਜਾਨੀ ਮਿਲਾ ਦੋ, ਮੇਰਾ ਨਾਮ ਜਾਨੀ ਖਾਨ ਹੈ, ਮੈਨੂੰ ਉਸ ਮਾਲਕ ਅੱਲਾ ਨਾਲ ਮਿਲਾ ਦਿਓ। ਕਹਿੰਦਾ ਜਾਨੀ ਕੋ ਜਾਨੀ ਮਿਲਾ ਦੋ। ਪਾਤਸ਼ਾਹ ਕਹਿੰਦੇ ਫਿਰ ਦੱਸ ਕੀ ਚਾਹੀਦਾ? ਦੂਜੀ ਵਾਰ ਕਹਿੰਦਾ ਜਾਨੀ ਕੋ ਜਾਨੀ ਮਿਲਾ ਦੋ। ਹਜ਼ੂਰ ਕਹਿੰਦੇ ਫਿਰ ਬੋਲ। ਕਹਿੰਦਾ ਜਾਨੀ ਕੋ ਜਾਨੀ ਮਿਲਾ ਦੋ। ਛੇਵੇਂ ਪਾਤਸ਼ਾਹ ਨੇ ਕਿਹਾ ਬਿਧੀ ਚੰਦ ਇਹਨੂੰ ਧੱਕੇ ਮਾਰ ਕੇ ਬਾਹਰ ਕੱਢ, ਚੱਲ ਗੁਰੂ ਦਰਬਾਰ ਤੋਂ ਬਾਹਰ, ਇਹਨੂੰ ਧੱਕੇ ਮਾਰ ਕੇ ਬਾਹਰ ਕੱਢ। ਇੰਨੀ ਗੱਲ ਕਹੀ, ਪੂਰੀ ਸੰਗਤ ਵੇਖਣ ਲੱਗ ਪਈ, ਮਹਾਰਾਜ ਆਹ ਕਿਹੜੀ ਗੁਰਮਤ ਹੋਈ? ਇੱਕ ਬੰਦਾ ਕਹਿੰਦਾ ਰੱਬ ਨਾਲ ਮਿਲਾ ਦਿਓ, ਤੁਸੀਂ ਕਹਿੰਦੇ ਹੋ ਧੱਕੇ ਮਾਰ ਕੇ ਬਾਹਰ ਕੱਢੋ। ਕਈਆਂ ਸਿੱਖਾਂ ਦੇ ਅੰਦਰ ਸਵਾਲ ਪੈਦਾ ਹੋਏ। ਸਾਧ ਸੰਗਤ ਇਹ ਉਹ ਪੇਪਰ ਹੈ ਜਿਹਦੇ ਵਿੱਚੋਂ ਵੱਡੇ ਵੱਡੇ ਤਕੜੇ ਤਕੜੇ ਫੇਲ ਹੋ ਜਾਂਦੇ ਨੇ। ਮੈਂ ਇੱਕ ਦਿਨ ਦਰਬਾਰ ਸਾਹਿਬ ਤੋਂ ਵੀ ਇਹ ਲਾਈਵ ਕਥਾ ਕਹੀ। ਗੁਰਮਤ ਦੇ ਅੰਦਰ ਗੁਰੂ ਦਾ ਸਿਲੇਬਸ ਐਸਾ ਹੈ ਜਿਹੜਾ ਪੜ੍ਹਾਇਆ ਵੀ ਜਾਂਦਾ ਹੈ ਤੇ ਕਈ ਵਾਰ ਗੁਰੂ ਐਦਾਂ ਦੇ ਸਵਾਲ ਪਾ ਦਿੰਦਾ ਹੈ ਜਿਹੜੇ ਕਰਾਏ ਨਹੀਂ ਹੁੰਦੇ। ਜਿਵੇਂ ਐਗਜ਼ਾਮੀਨੇਸ਼ਨ ਹਾਲ ਵਿੱਚ ਰੌਲਾ ਪੈਂਦਾ ਨਾ ਕਈ ਵਾਰ, ਆ ਪੇਪਰ ਬਾਹਰੋਂ ਆ ਗਿਆ ਜੀ, ਇਹ ਤੇ ਕਰਾਇਆ ਹੀ ਨਹੀਂ। ਐਦਾਂ ਗੁਰੂ ਦੇ ਘਰ ਵਿੱਚ ਵੀ ਹੁੰਦਾ। ਕੁਝ ਸਵਾਲ ਗੁਰੂ ਨੇ ਕਰਾਏ ਨਹੀਂ, ਪਰ ਸਿੱਖ ਨੂੰ ਪਾ ਦਿੰਦਾ, ਲੈ ਸਿੱਖਾ ਹੁਣ ਤੂੰ ਆਪੇ ਗਾਢੇ ਦਾ ਸਵਾਲ ਲਾ ਲੈ।
ਅੱਜ ਛੇਵੇਂ ਪਾਤਸ਼ਾਹ ਨੇ ਉਹ ਸਵਾਲ ਪਾਤਾ ਜਿਹਦੇ ਬਾਰੇ ਸਭ ਕਹਿਣਾ ਤਾਂ ਗੱਲ ਹੀ ਨਹੀਂ ਹੈ ਗੁਰਮਤਿ ਦੀ, ਇਹ ਕੋਈ ਗੁਰਮਤਿ ਦੀ ਗੱਲ ਹੈ? ਇੱਥੇ ਕਿਸੇ ਬੰਦੇ ਨੂੰ ਬਾਹਰ ਕੱਢ ਦਿਓ ਧੱਕੇ ਮਾਰ ਕੇ, ਤਾਂ ਇਹ ਗੁਰਮਤਿ ਵਿੱਚ ਹੈ ਹੀ ਨਹੀਂ। ਛੇਵੇਂ ਪਾਤਸ਼ਾਹ ਕਹਿੰਦੇ ਧੱਕੇ ਮਾਰ ਕੇ ਬਾਹਰ ਕੱਢੋ। ਬਿਧੀ ਚੰਦ ਨੇ ਧੱਕੇ ਮਾਰੇ, ਉਸ ਮੁਸਲਮਾਨ ਫਕੀਰ ਨੂੰ ਪਰਾਂ ਬਾਹਰ ਕੱਢ ਦਿੱਤਾ। ਜਿੱਥੇ ਉਹਨੂੰ ਧੱਕੇ ਮਾਰ ਕੇ ਛੱਡਿਆ ਉੱਥੇ ਬਹਿ ਗਿਆ। ਰਾਤ ਲੰਘ ਗਈ, ਸਵੇਰ ਹੋਈ। ਵੇਖੋ ਗੁਰੂ ਕਿੰਨਾ ਖਿਆਲ ਰੱਖਦਾ ਹੈ। ਕਹਿੰਦੇ ਛੇਵੇਂ ਪਾਤਸ਼ਾਹ ਆਏ, ਆਉਂਦਿਆਂ ਬਿਧੀ ਚੰਦ ਨੂੰ ਕੋਲ ਬੁਲਾਇਆ। ਕਹਿੰਦੇ ਬਿਧੀ ਚੰਦ, ਉਹ ਮੁਸਲਮਾਨ ਚਲਾ ਗਿਆ? ਬਿਧੀ ਚੰਦ ਕਹਿੰਦੇ ਨਹੀਂ ਮਹਾਰਾਜ, ਜਿੱਥੇ ਉਹਨੂੰ ਧੱਕੇ ਮਾਰ ਕੇ ਰਾਤੀ ਛੱਡਿਆ ਮਹਾਰਾਜ ਉਹ ਤੇ ਉੱਥੇ ਹੀ ਬੈਠਾ। ਕਹਿੰਦੇ ਅੱਛਾ। ਫਿਰ ਹਜ਼ੂਰ ਨੇ ਪਿਆਰ ਨਾਲ ਪੁੱਛਿਆ, ਜੀ ਉਹਨੇ ਕੁਝ ਛਕਿਆ? ਦੇਖੋ ਗੁਰੂ ਕਿੰਨਾ ਖਿਆਲ ਰੱਖਦਾ। ਪਾਤਸ਼ਾਹ ਕਹਿੰਦੇ ਉਹਨੇ ਕੁਝ ਛਕਿਆ? ਕਹਿੰਦੇ ਮਹਾਰਾਜ ਨਹੀਂ, ਮੈਂ ਰਾਤੀ ਕਈ ਵਾਰ ਉਹਦੇ ਵੱਲ ਗਿਆ, ਸਵੇਰੇ ਉੱਠ ਕੇ ਵੀ ਉਹਦੇ ਵੱਲੋਂ ਵੇਖ ਕੇ ਆਇਆ। ਮਹਾਰਾਜ ਹੁਣ ਤਾਂ ਰਾਤ ਨਾਲ ਉਹਦੀ ਆਵਾਜ਼ ਧੀਮੀ ਹੋ ਗਈ ਹੈ, ਉਹਦਾ ਗਲਾ ਸੁੱਕ ਗਿਆ, ਉਹਦੀਆਂ ਅੱਖਾਂ ਦੇ ਅਥਰੂ ਸੁੱਕ ਗਏ ਨੇ, ਪਰ ਹਜੇ ਵੀ ਹੌਲੀ ਹੌਲੀ ਕਹੀ ਜਾਂਦਾ ਹੈ, ਜਾਨੀ ਕੋ ਜਾਨੀ ਮਿਲਾ ਦੋ, ਜਾਨੀ ਕੋ ਜਾਨੀ ਮਿਲਾ ਦੋ। ਮਹਾਰਾਜ ਮੈਨੂੰ ਉਹ ਕੋਈ ਪਾਗਲ ਜਿਹਾ ਜਾਪਦਾ ਹੈ। ਹਜ਼ੂਰ ਹੱਸ ਪਏ, ਕਹਿੰਦੇ ਬਿਧੀ ਚੰਦ ਉਹ ਪਾਗਲ ਨਹੀਂ, ਉਹ ਬਹੁਤ ਕਿਨਾਰੇ ਤੇ ਜਾ ਬੈਠਾ ਹੈ, ਉਹ ਰੱਬ ਦੇ ਬੜਾ ਨਜ਼ਦੀਕ ਹੋ ਗਿਆ ਹੈ, ਉਹ ਪਾਗਲ ਨਹੀਂ। ਉਹਦੀ ਅਵਸਥਾ ਉਹ ਹੈ ਜਿਹਨੂੰ ਕਹਿੰਦੇ ਨੇ ਲੋਕ ਕਹੈ ਕਬੀਰ ਬਹੁ ਰਾਨਾ, ਕਬੀਰ ਕਾ ਮਰਮ ਰਾਮ ਪਹਿਚਾਨਾ। ਉਹਦੀ ਗੱਲ ਤੇ ਰੱਬ ਦੀ ਗੱਲ ਇਹ ਵੱਖਰੀ ਹੈ। ਬਿਧੀ ਚੰਦ ਜਾ ਵੇਖ ਕੇ ਆ, ਉਹ ਉੱਥੇ ਹੀ ਬੈਠਾ ਹੈ। ਬਿਧੀ ਚੰਦ ਵੇਖ ਆਏ, ਪਾਤਸ਼ਾਹ ਉਸੇ ਜਗ੍ਹਾ ਤੇ ਬੈਠਾ ਹੈ। ਹਜ਼ੂਰ ਨੇ ਕਿਹਾ ਉਹਦੇ ਅੱਗੇ ਪਰਦਾ ਕਰ ਦਿਓ, ਨਾ ਉਹਨੂੰ ਸੰਗਤ ਦਿਸੇ ਤੇ ਨਾ ਸੰਗਤ ਉਹਨੂੰ ਵੇਖੇ। ਕਹਿੰਦੇ ਮਹਾਰਾਜ ਸਤ ਵਚਨ। ਉਸ ਮੁਸਲਮਾਨ ਫਕੀਰ ਦੇ ਅੱਗੇ ਪਰਦਾ ਤਾਣ ਦਿੱਤਾ ਗਿਆ। ਸਾਰਾ ਦਿਨ ਉਹ ਪਰਦੇ ਦੇ ਓਹਲੇ ਬੈਠਾ ਰਿਹਾ। ਸ਼ਾਮਾਂ ਪਈਆਂ, ਰਾਤ ਲੰਘ ਗਈ। ਹਜ਼ੂਰ ਨੇ ਬਿਧੀ ਚੰਦ ਦੀ ਡਿਊਟੀ ਲਾਈ, ਬਿਧੀ ਚੰਦ ਇਹਨੂੰ ਪ੍ਰਸ਼ਾਦਾ ਪਾਣੀ ਪੁੱਛ। ਉਹ ਕੁਝ ਜਵਾਬ ਨਾ ਦਵੇ, ਨਾ ਉਹਨੇ ਕੁਝ ਖਾਧਾ, ਨਾ ਕੁਝ ਪੀਤਾ, ਨਾ ਉਹਦੀਆਂ ਅੱਖਾਂ ਵਿੱਚ ਨੀਂਦ, ਬਸ ਰੋ ਰੋ ਕੇ ਗਲਾ ਸੁੱਕ ਗਿਆ, ਅੱਖਾਂ ਦੇ ਅਥਰੂ ਮੁੱਕ ਗਏ ਨੇ। ਕਦੇ ਕਦਾਈ ਜ਼ੁਬਾਨ ਚੋਂ ਥੋੜਾ ਜਿਹਾ ਸ਼ਬਦ ਨਿਕਲਦਾ ਹੈ, ਜਾਨੀ ਕੋ ਜਾਨੀ ਮਿਲਾ ਦੋ, ਜਾਨੀ ਕੋ ਜਾਨੀ ਮਿਲਾ ਦੋ।
ਭਾਈ ਬਿਧੀ ਚੰਦ ਕਈ ਵਾਰ ਵੇਖਦੇ ਰਹੇ। ਜਦੋਂ ਤੀਜੇ ਦਿਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਵੇਰੇ ਦਰਬਾਰ ਚ ਆਏ, ਬਿਧੀ ਚੰਦ ਅੱਖਾਂ ਭਰ ਕੇ ਰੋ ਪਏ, ਮਹਾਰਾਜ ਉਹ ਕੈਸਾ ਇਨਸਾਨ ਹੈ, ਮੈਨੂੰ ਉਹਦੇ ਬਾਰੇ ਸਮਝ ਨਹੀਂ ਆਉਂਦੀ। ਮਹਾਰਾਜ ਹੁਣ ਤੇ ਇੰਜ ਲੱਗਦਾ ਜਿਵੇਂ ਜਾਨੀ ਕੋ ਜਾਨੀ ਮਿਲਾ ਦੋ, ਕਹਿੰਦੇ ਉਹਨੇ ਮਰ ਜਾਣਾ। ਮਹਾਰਾਜ ਉਹਦੀ ਹਾਲਤ ਵੇਖੀ ਨਹੀਂ ਜਾਂਦੀ। ਛੇਵੇਂ ਪਾਤਸ਼ਾਹ ਤਰਸ ਦੇ ਘਰ ਵਿੱਚ ਆਏ, ਆਪ ਪਾਤਸ਼ਾਹ ਤਖਤ ਸਿੰਘਾਸਨ ਤੋਂ ਉੱਠੇ, ਸਿੱਧੇ ਹੀ ਉਸ ਮੁਸਲਮਾਨ ਫਕੀਰ ਵੱਲ ਗਏ, ਨਾਲ ਗੁਰੂ ਦੇ ਸਿੱਖ। ਜਾਂਦਿਆਂ ਹਜ਼ੂਰ ਨੇ ਕਿਹਾ ਪਰਦਾ ਹਟਾ ਦਿਓ। ਉਹ ਤਾਣੀ ਹੋਈ ਕਨਾਤ ਪਰਦਾ ਹਟਾ ਦਿੱਤਾ ਗਿਆ। ਪਾਤਸ਼ਾਹ ਸਨਮੁਖ ਖਲੋ ਕੇ ਕਹਿੰਦੇ, ਜਾਨੀ ਖਾਨ ਖੁਦਾ ਨੂੰ ਮਿਲਣਾ? ਇੱਕਦਮ ਉਹਦੇ ਸਰੀਰ ਵਿੱਚ ਜਿਵੇਂ ਜਾਨ ਆ ਗਈ ਹੋਵੇ। ਹਜ਼ੂਰ ਨੇ ਕਿਹਾ ਖੁਦਾ ਨੂੰ ਮਿਲਣਾ, ਉੱਠ ਕੇ ਖਲੋ। ਜਾਨੀ ਖਾਨ ਇੱਕਦਮ ਖਲੋ ਗਿਆ। ਮਹਾਰਾਜ ਮਿਲਣਾ? ਪਾਤਸ਼ਾਹ ਨੇ ਕਿਹਾ ਅੱਜ ਹੀ ਮਿਲਣਾ? ਕਹਿੰਦਾ ਜੀ ਅੱਜ ਹੀ ਮਿਲਾ ਦਿਓ। ਹਜ਼ੂਰ ਨੇ ਕਿਹਾ ਹੁਣੇ ਹੀ ਮਿਲਣਾ। ਬਸ ਫਿਰ ਇੰਜ ਲੱਗਾ ਜਿਵੇਂ ਉਹਦੇ ਸਰੀਰ ਵਿੱਚ ਕਿਤੋਂ ਕੋਈ ਤਾਕਤ ਆ ਗਈ ਹੋਵੇ। ਹੱਥ ਜੋੜ ਕੇ ਸੁਚੇਤ ਹੋ ਕੇ ਕਹਿੰਦਾ ਮਹਾਰਾਜ ਹੁਣੇ ਮਿਲਾ ਦਿਓ। ਛੇਵੇਂ ਪਾਤਸ਼ਾਹ ਨੇ ਕਿਹਾ ਜੇ ਫਿਰ ਹੁਣੇ ਹੀ ਮਿਲਣਾ, ਜਾਨੀ ਖਾਨ ਉਹ ਦਰਿਆ ਵਗਦਾ, ਜਾ ਜਾ ਕੇ ਛਾਲ ਮਾਰ ਦੇ। ਬਸ ਇੰਨੀ ਗੱਲ ਸੁਣਨ ਦੀ ਦੇਰ, ਸਿੱਖ ਤਵਾਰੀਖ ਕਹਿੰਦੀ ਹੈ ਉਹ ਜਾਨੀ ਖਾਨ ਮੁਸਲਮਾਨ ਨੇ ਨਾ ਅੱਗੇ ਵਿੱਚ ਵੇਖਿਆ, ਨਾ ਪਿਛਾਂ ਵੇਖਿਆ, ਨਾ ਕੁਝ ਸੋਚਿਆ, ਨਾ ਕੁਝ ਸਮਝਿਆ। ਇੰਨੀ ਗੱਲ ਸੁਣਦਿਆਂ ਸਾਰ ਉਹ ਤੇਜ਼ ਤੂਫਾਨ ਦੀ ਤਰ੍ਹਾਂ ਦਰਿਆ ਵੱਲ ਭੱਜ ਗਿਆ। ਸਾਰੇ ਸਿੱਖ ਵੇਖਦੇ ਨੇ ਇਹ ਕੀ ਕਹਾਣੀ ਹੋਈ, ਰੱਬ ਨੂੰ ਮਿਲਾਉਣਾ ਹੁਣੇ ਮਿਲਾਉਣਾ ਜਾਂ ਦਰਿਆ ਵਿੱਚ ਛਾਲ ਮਾਰ। ਇਹਦਾ ਮਤਲਬ ਪੂਰੇ ਵਿਸ਼ਵਾਸ ਨਾਲ ਉਹ ਆਇਆ ਹੈ, ਪੂਰੇ ਇਰਾਦੇ ਨਾਲ ਆਇਆ ਹੈ। ਸਾਧ ਸੰਗਤ ਆਪਣੇ ਮਨਾਂ 'ਚ ਹੱਥ ਮਾਰਿਓ, ਕਈ ਕਈ ਸਾਲ ਸਾਡਾ ਇਰਾਦਾ ਨਹੀਂ ਬਣਦਾ। ਕਦੇ ਮਨ ਕਹਿੰਦਾ ਅੰਮ੍ਰਿਤ ਛਕ ਲਾਂ, ਫਿਰ ਕਹਿੰਦਾ ਨਹੀਂ ਬੱਚੇ ਵਿਆਹ ਲਈਏ, ਫਿਰ ਅੰਮ੍ਰਿਤ ਛਕ ਲਾਂ, ਨਹੀਂ ਅਜੇ ਕੰਮ ਰਹਿੰਦਾ। ਆਪਾਂ ਇਰਾਦੇ ਵਿੱਚ ਪਕਿਆਈ ਨਹੀਂ ਲਿਆਉਂਦੇ, ਇਰਾਦਾ ਪੱਕਾ ਨਹੀਂ। ਰੱਬ ਉਦੋਂ ਮਿਲਦਾ ਜਦੋਂ ਇਰਾਦਾ ਪੱਕਾ ਹੋ ਜਾਏ। ਇੱਕ ਵਿਦਵਾਨ ਲਿਖਦਾ, ਆਸ਼ਕਾਰਾ ਨੌ ਨਿਸ਼ਾਨੀ ਐ ਪਿਸਰ, ਆਹ ਸਰ ਰੰਗ ਜ਼ਰਦ ਚਸ਼ਮ ਤਰ, ਕਮ ਗੁਫਤਨੋ ਕਮ ਖੁਰਦਨੋ ਖਵਾਬੇ ਹਰਾਮ ਦਸਤੇ ਸਰ, ਇੰਤਜ਼ਾਰੀ ਬੇਕਰਾਰੀ। ਇਹ ਨੌ ਨਿਸ਼ਾਨੀਆਂ ਨੇ ਰੱਬ ਨੂੰ ਮਿਲਣ ਵਾਲੇ ਦੀਆਂ।
ਉਹਦੇ ਅੰਦਰ ਬੇਕਰਾਰੀ ਰਹਿੰਦੀ ਹੈ। ਕੋਈ ਸਿੱਧਾ ਰਾਹ ਦੱਸੇ, ਮੈਂ ਹੁਣੇ ਹੀ ਜਾ ਮਿਲਾਂ, ਉਹਨੂੰ ਇੰਤਜ਼ਾਰ ਰਹਿੰਦਾ ਹੈ। ਕਦੇ ਕਦੇ ਉਹ ਵਿਰਾਗ ਵਿੱਚ ਹੱਥ ਇਸ ਤਰ੍ਹਾਂ ਮੱਥੇ ਤੇ ਰੱਖ ਕੇ ਸੋਚੀਂ ਪੈ ਜਾਂਦਾ ਹੈ, ਕਦੇ ਉਹਦਾ ਰੰਗ ਪੀਲਾ ਫਿਰ ਜਾਂਦਾ ਹੈ, ਕਦੇ ਕਦਾਈ ਉਹਦੀਆਂ ਅੱਖਾਂ ਵਿੱਚ ਆਪੇ ਹੀ ਅੱਥਰੂ ਉਤਰ ਆਉਂਦੇ ਨੇ। ਉਹਨੂੰ ਭੁੱਖ ਘੱਟ ਲੱਗਦੀ ਹੈ, ਉਹਦੀ ਨੀਂਦ ਘਟ ਜਾਂਦੀ ਹੈ, ਉਹ ਬਹੁਤ ਘੱਟ ਬੋਲਦਾ ਹੈ, ਬਹੁਤਾ ਸੌਣਾ ਉਹਦੇ ਲਈ ਹਰਾਮ ਹੋ ਜਾਂਦਾ ਹੈ। ਇਹ ਨੌ ਨਿਸ਼ਾਨੀਆਂ ਨੇ ਰੱਬ ਨੂੰ ਮਿਲਣ। ਇਹ ਥੋੜੀ ਸਵੇਰੇ ਨੌ ਵਜੇ ਤੱਕ ਸੁਪਨੇ ਲਈ ਜੋ ਸੁੱਤੇ ਪਏ, ਰਾਤੀ ਦੋ ਦੋ ਵਜੇ ਤੱਕ WhatsApp, Facebook, ਫੇਸਬੁੱਕ ਚਲਾਈ ਜਾਓ, ਉਹਨਾਂ ਕੀ ਰੱਬ ਨੂੰ ਮਿਲਣਾ? ਉਹਨਾਂ ਦਾ ਤੇ ਮਾਤੜਾ ਵਾਂਗ ਜਪਜੀ ਸਾਹਿਬ ਵਾਲੀ ਦਿਹਾੜੀ ਪੂਰੀ ਨਹੀਂ ਹੁੰਦੀ, ਹੋਰ ਕੀ ਕਰ ਲੈਣਾ? ਇੱਕ ਇੱਕ ਦੋ ਦੋ ਵਜੇ ਤੱਕ ਨੈਟ ਚਲਾਉਣ ਵਾਲਿਆਂ ਦਾ ਤਾਂ ਇੱਕ ਜਪਜੀ ਸਾਹਿਬ ਪੂਰਾ ਨਹੀਂ ਹੁੰਦਾ। ਰੱਬ ਨੂੰ ਮਿਲਣ ਦੀ ਤੇ ਕਹਾਣੀ ਬੜੀ ਦੂਰ ਹੈ। ਇੰਤਜ਼ਾਰੀ ਬੇਕਰਾਰੀ ਦਸਤੇ ਸਰ। ਛੇਵੇਂ ਪਾਤਸ਼ਾਹ ਨੇ ਕਿਹਾ, ਜਾ ਦਰਿਆ ਵਿੱਚ ਛਾਲ ਮਾਰ ਦੇ। ਉਹ ਬੰਦਾ ਤੂਫਾਨ ਦੀ ਤਰ੍ਹਾਂ ਭੱਜਿਆ। ਸਭ ਸਿੱਖ ਵੇਖ ਕੇ ਹੈਰਾਨ। ਹਜ਼ੂਰ ਨੇ ਕਿਹਾ, ਬਿਧੀ ਚੰਦ, ਉਹ ਜਿਹੜਾ ਦਰਿਆ ਵੱਲ ਭੱਜਿਆ, ਬਿਧੀ ਚੰਦਾ ਉਹਨੇ ਛਾਲ ਮਾਰ ਦੇਣੀ ਹੈ, ਉਹਨੇ ਪਿੱਛੇ ਮੁੜ ਕੇ ਵੇਖਣਾ ਨਹੀਂ। ਜਾਓ ਛੇਤੀ ਉਹਦੇ ਮਗਰ ਜਾਓ, ਉਹਨੂੰ ਡੁੱਬਣ ਨਾ ਦਿਓ। ਆਪਣੇ ਮਨਾਂ 'ਚ ਇੱਕ ਵਿਚਾਰ ਕਰੀਏ, ਇਹ ਮੇਰਾ ਵੀ ਇਸ ਤਰ੍ਹਾਂ ਰਿਹਾ। ਅਜੇ ਅਸੀਂ ਸਾਰੇ ਰਸਤੇ ਦੇ ਪੰਧੀ ਹਾਂ। ਸਾਧ ਸੰਗਤ, ਜੇ ਕੋਈ ਵੇਖਦਾ ਹੋਵੇ ਤਾਂ ਸੇਵਾ ਵਧੀਆ ਕਰੀਦੀ ਹੈ, ਕੋਈ ਨਾ ਵੇਖਦਾ ਹੋਵੇ ਸੇਵਾ ਦਾ ਤਰੀਕਾ ਬਦਲ ਜਾਂਦਾ ਹੈ। ਕੋਈ ਸਾਹਮਣੇ ਹੋਵੇ ਪਾਠ ਉੱਚੀ ਕਰ ਲਈਦਾ, ਕੋਈ ਕੋਲ ਨਾ ਹੋਵੇ ਤਾਂ ਉਂਝ ਅੱਖਾਂ ਨਾਲ ਹੀ ਲੰਘ ਜਾਈਦਾ। ਸਾਧ ਸੰਗਤ, ਕੋਈ ਸਾਹਮਣੇ ਸੁਣਦਾ ਹੋਵੇ ਆ ਜਾਵੇ ਕੋਈ, ਫਿਰ ਪਾਠ ਉੱਚਾ ਕਰੀਦਾ, ਨਾ ਵੇਖਦਾ ਹੋਵੇ ਅੱਖਾਂ ਨਾਲ ਹੀ ਪੜ੍ਹ ਕੇ ਲੰਘ ਜਾਈਦਾ। ਤਰੀਕਾ ਬਦਲ ਜਾਂਦਾ ਹੈ। ਸੰਸਾਰ ਨੂੰ ਵੇਖ ਕੇ ਸੇਵਾ ਕੁਝ ਹੋਰ ਹੋਰ ਮਨਾਂ 'ਚ ਹੱਥ ਮਾਰਿਓ, ਸਾਡਾ ਤਜਰਬਾ ਹੈ। ਸਾਧ ਸੰਗਤ, ਜਦੋਂ ਸਮਾਗਮਾਂ ਵਾਸਤੇ ਸੇਵਾ ਇਕੱਠੀ ਕਰੋ ਨਾ ਮਾਇਆ, ਕਿਉਂਕਿ ਮਾਇਆ ਨਾਲ ਚੱਲਦਾ ਕੰਮ। ਬਹੁਤੇ ਲੋਕ ਤੁਹਾਨੂੰ ਐਸੇ ਮਿਲਣਗੇ, ਕਿਸੇ ਕੋਲ ਪਰਚੀ ਵਾਸਤੇ ਜਾਓ, ਉਹ ਕਹਿੰਦਾ ਇਹਨੇ ਕਿੰਨੇ ਦਿੱਤੇ, ਗੁਆਂਢੀ ਨੂੰ ਪੁੱਛਦਾ ਆ ਇਹਨਾਂ ਨੇ ਕਿੰਨੇ ਦਿੱਤੇ ਨੇ। ਜੇ ਉਹਨੇ ਇੱਕੀ ਸੌ ਦੀ ਪਰਚੀ ਕਟਾਈ, ਮੇਰੀ ਪੱਚੀ ਦੀ ਕੱਟ ਦਿਓ, ਕਿਉਂ ਉਹ ਤੋਂ ਚਾਰ ਸੌ ਵੱਧ ਦੇਣਾ, ਉਹ ਪੱਚੀ ਸੌ ਰੁਪਏ ਦੀ ਪਰਚੀ ਗੁਰੂ ਵਾਸਤੇ ਨਹੀਂ, ਉਹ ਸ਼ਰੀਕਾਂ ਗੁਆਂਢੀਆਂ ਲਈ ਕਟਾਈ ਹੈ, ਉਹਦਾ ਇਕੱਤੀ ਸੌ ਮੇਰਾ ਪੈਂਤੀ ਕਰ ਦਿਓ। ਇਹਦਾ ਮਤਲਬ ਕਿਸੇ ਹੋਰ ਨੂੰ ਵੇਖ ਕੇ ਸੇਵਾ ਹੋ ਗਈ, ਉਹ ਸੇਵਾ ਗੁਰੂ ਨਾਲ ਸਿੱਧੀ ਨਹੀਂ। ਤੁਸੀਂ ਸ਼ਰੀਕਾਂ ਦੇ ਈਰਖਾ ਵਸ ਜਿੰਨੀ ਮਰਜ਼ੀ ਸੇਵਾ ਕਰ ਲਓ, ਮਾਫ ਕਰਿਓ, ਸ਼ਰੀਕਾਂ ਲਈ ਤਾਂ ਕਰ ਲਓਗੇ, ਸਤਿਗੁਰੂ ਦੇ ਦਰ ਤੋਂ ਕੱਟੀ ਜਾਏਗੀ, ਕਿਉਂਕਿ ਉਹ ਸੇਵਾ ਗੁਰੂ ਵਾਸਤੇ ਨਹੀਂ, ਬੰਦਿਆਂ ਦੀ ਵੇਖ ਕੇ। ਕਈ ਤੇ ਮੈਂ ਰਸੀਦਾਂ ਪਕੜ ਕੇ ਪੜ੍ਹਦੇ ਵੇਖੇ ਨੇ, ਉਹਨੇ ਕਿੰਨੇ ਦਿੱਤੇ, ਉਹਨੇ ਕਿੰਨੇ ਦਿੱਤੇ।
ਛੇਵੇਂ ਪਾਤਸ਼ਾਹ ਨੇ ਕਿਹਾ, ਬਿਧੀ ਚੰਦਾ, ਉਹ ਮੁਸਲਮਾਨ ਇਰਾਦੇ ਨਾਲ ਆਇਆ, ਜਾਨੀ ਖਾਂ ਨੇ ਛਾਲ ਮਾਰ ਦੇਣੀ ਹੈ, ਜਾ ਉਹਦੇ ਮਗਰ ਜਾ, ਉਹਨੂੰ ਡੁੱਬਣ ਨਾ ਦਿਓ, ਅਸੀਂ ਵੀ ਆਏ। ਬਿਧੀ ਚੰਦ ਉਸੇ ਵਕਤ ਭੱਜਿਆ। ਉਹ ਜਾਨੀ ਖਾਂ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ, ਕੋਈ ਮਨਾਣ ਤੇ ਨਹੀਂ ਆਉਂਦਾ ਮੈਨੂੰ, ਕੋਈ ਰੋਕਣ ਤੇ ਨਹੀਂ ਆਉਂਦਾ। ਉਸ ਜਾਨੀ ਖਾਂ ਨੇ ਜਾਂਦਿਆਂ ਦਰਿਆ ਵਿੱਚ ਛਾਲ ਮਾਰ ਦਿੱਤੀ। ਮਗਰੇ ਹੀ ਭਾਈ ਬਿਧੀ ਚੰਦ ਨੇ ਛਾਲ ਮਾਰੀ, ਉਹ ਮੁਸਲਮਾਨ ਨੂੰ ਡੁੱਬਣ ਨਾ ਦਿੱਤਾ, ਉਹਨੂੰ ਪਾਣੀ ਚੋਂ ਬਾਹਰ ਕੱਢਿਆ। ਇੰਨੇ ਨੂੰ ਛੇਵੇਂ ਪਾਤਸ਼ਾਹ ਤੇ ਹੋਰ ਸਿੱਖ ਸੰਗਤਾਂ ਪਹੁੰਚ ਗਈਆਂ। ਹਜ਼ੂਰ ਨੇ ਜਦੋਂ ਉਹ ਕੱਪੜੇ ਭਿੱਜੇ ਮੁਸਲਮਾਨ ਬਾਹਰ ਆਇਆ, ਉਹਨੂੰ ਬਾਂਹ ਤੋਂ ਪਕੜ ਕੇ ਝੰਜੋੜ ਕੇ ਕਿਹਾ, ਜਾਨੀ ਖਾਨ, ਸਾਡੀਆਂ ਅੱਖਾਂ ਵਿੱਚ ਵੇਖ। ਪਹਿਲੀ ਗੱਲ ਤੇ ਆਪਾਂ ਗੁਰੂ ਨੂੰ ਵੇਖੀਏ ਹੋਰ ਗੱਲ ਹੈ, ਗੁਰੂ ਕਿਸੇ ਤੇ ਨਜ਼ਰ ਪਾਵੇ ਤਾਂ ਬੜੇ ਵੱਡੇ ਭਾਗ ਨੇ। ਛੇਵੇਂ ਪਾਤਸ਼ਾਹ ਨੇ ਨਜ਼ਰ ਭਰ ਕੇ ਉਹਦੇ ਤੇ ਦ੍ਰਿਸ਼ਟੀ ਪਾਈ, ਵੇਖ ਜਾਨੀ ਖਾਨ, ਬਸ ਨਜ਼ਰ ਮਿਲਣ ਦੀ ਦੇਰ ਸੀ, ਜੋ ਗੱਲ ਹਜ਼ੂਰ ਨੇ ਬਾਣੀ ਅੰਦਰ ਕਹੀ ਉਹ ਵਰਤ ਗਈ। ਜਿਹਨੂੰ ਪਾਤਸ਼ਾਹ ਬਾਣੀ ਅੰਦਰ ਕਹਿੰਦੇ, ਪੂਰਾ ਗੁਰ ਅਖਿਓ ਜਾ ਕਾ ਮੰਤਰ। ਕੀ ਕਰਦਾ ਪੂਰਾ ਗੁਰੂ? ਪੂਰਾ ਗੁਰ ਅਖਿਓ ਜਾ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਅੰਮ੍ਰਿਤ ਭਰੀ ਦ੍ਰਿਸ਼ਟੀ ਪਾਤਸ਼ਾਹ ਨੇ ਪਾਈ, ਇੱਕੋ ਹੀ ਨਜ਼ਰ ਵਿੱਚ ਉਹਦੀ ਸੁਰਤ ਨੂੰ ਸੰਤ ਕਰ ਦਿੱਤਾ। ਬਸ ਦ੍ਰਿਸ਼ਟੀ ਮਿਲਣ ਦੀ ਦੇਰ ਸੀ, ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ ਹੈ। ਉਹ ਮੁਸਲਮਾਨ ਨੂੰ ਕਰੋੜਾਂ ਸੂਰਜਾਂ ਜਿੰਨਾ ਚਾਨਣ ਨਜ਼ਰ ਆਇਆ। ਉਹਨੇ ਬੜੀ ਉੱਚੀ ਆਵਾਜ਼ ਵਿੱਚ ਕਿਹਾ, ਖੁਦਾ ਮਿਲ ਗਿਆ, ਖੁਦਾ ਮਿਲ ਗਿਆ, ਖੁਦਾ ਮਿਲ ਗਿਆ। ਛੇਵੇਂ ਪਾਤਸ਼ਾਹ ਨੇ ਘੁੱਟ ਕੇ ਸੀਨੇ ਨਾਲ ਲਾ ਲਿਆ। ਸਾਧ ਸੰਗਤ, ਉਦੋਂ ਪੂਰੇ ਸਿੱਖ ਕੋਲ ਖਲੋਤੇ ਵਿਰਾਗ ਵਿੱਚ ਰੋ ਰਹੇ ਸਨ, ਪਾਤਸ਼ਾਹ ਅਸੀਂ ਇੰਨੇ ਸਾਲਾਂ ਤੋਂ ਰਹਿ ਰਹੇ, ਇਹ ਇੱਕ ਦਿਨ ਵਿੱਚ ਪਾ ਗਿਆ। ਅੱਜ ਸਮਝ ਪਈ, ਇੰਨੇ ਸਿਦਕ ਨਾਲ ਕੋਈ ਗੁਰੂ ਕੋਲ ਆਵੇ, ਗੁਰੂ ਰੱਬ ਨਾਲ ਮਿਲਾ ਦਿੰਦਾ ਹੈ।